ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ। ਤੇ ਬਾਈ ਜਿਹੜੇ ਆਪਣੇ ਵੀਰ ਚੈਨਲ ਤੇ ਪਹਿਲੀ ਵਾਰ ਆਇਆ, ਉਹਨਾਂ ਨੂੰ ਰਿਕਵੈਸਟ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਮੇਰੇ ਭਰਾ ਨੇ ਜਰੂਰ ਕਰ ਲਿਆ ਕਰੋ। ਇੰਸਟਾਗ੍ਰਾਮ ਤੇ ਵੀ ਆਪਣਾ ਚੈਨਲ ਨੂੰ ਫੋਲੋ ਕਰੋ। ਤੇ ਬਾਈ ਕੋਲੇ ਅੱਜ ਆਪਾਂ ਆਏ ਆ ਪਿੰਡ deepgarh, ਜ਼ਿਲ੍ਹਾ ਬਰਨਾਲਾ ਵੀਰ ਦਾ। 9592301118 ਵੀਰ ਦਾ ਮੋਬਾਈਲ ਨੰਬਰ ਹੈ ਨਾ ਬਾਈ?
ਹਾਂਜੀ ਵੀਰੇ।
ਬਾਕੀ ਆਪਾਂ ਸਕਰੀਨ ਤੇ ਸ਼ੋਅ ਕਰਾਂਗੇ ਨੰਬਰ ਵਗੈਰਾ। ਪਿੰਡ deepgarh ਆ ਵੀਰ ਦਾ, ਜ਼ਿਲ੍ਹਾ ਬਰਨਾਲਾ ਵੀਰ ਦਾ, ਹਨਾ?
ਹਾਂਜੀ ਵੀਰੇ।
ਤੇ ਬਾਈ ਆਪਾਂ ਗੱਲ ਕਰਦੇ ਹਾਂ, ਵੀਰ ਕੋਲੇ ਅੱਜ ਹੈਗਾ ਟਰੈਕਟਰ, 6 ਟਰੈਕਟਰ ਆ ਸੇਲ ਲਈ। ਵੀਰੇ ਇੱਕ ਵਾਰੀ ਦਿਖਾ ਦੇ ਸਾਰੇ ਟਰੈਕਟਰ। ਵੀਰ ਕੋਲੇ ਦੋ ਸਵਰਾਜ 855, ਇੱਕ 960 ਆ, ਇੱਕ 5405 ਆ, ਇੱਕ ਸੋਨਾਲੀਕਾ 60 ਆ ਤੇ ਇੱਕ ਵੀਰ ਕੋਲੇ ਹੈਗਾ 5310 ਟਰੈਕਟਰ, ਹਨਾ? ਪਹਿਲਾਂ ਆਪਾਂ ਗੱਲ ਕਰਾਂਗੇ ਬਾਈ ਜੌਨ ਡੀਅਰ 5310 ਬਾਰੇ।
ਵੀਰੇ 9 ਮਾਡਲ ਟਰੈਕਟਰ ਆ।
ਠੀਕ ਹੈ ਜੀ।
ਠੀਕ ਆ, 75 ਪੈਸੇ ਟਾਇਰ ਨੇ।
ਠੀਕ ਹੈ।
ਠੀਕ ਹੈ ਵੀਰੇ, ਤੇ ਇਹਦਾ ਰੇਟ ਹੈਗਾ 4,70,000 ਰੁਪਿਆ।
ਠੀਕ ਹੈ।
ਠੀਕ ਆ।
2009 ਮਾਡਲ ਹੈ ਵੀਰੇ?
ਹਾਂ ਵੀਰੇ, ਕਾਲੇ ਢਿੱਡ ਵਾਲਾ।
9 ਮਾਡਲ ਆ, 75 ਪੈਸੇ ਟਾਇਰ ਆ ਬਾਈ। ਮਾੜਾ ਨੇੜੇ ਕਰਕੇ ਦਿਖਾ ਦਿਆ ਜਾ ਮਾੜਾ ਜਿਹਾ। 2009 ਮਾਡਲ ਟਰੈਕਟਰ ਆ, 75 ਪੈਸੇ ਟਾਇਰ ਆ। ਕੰਡੀਸ਼ਨ ਚੈੱਕ ਕਰੋ ਤੁਸੀਂ ਬਾਈ ਪਹਿਲਾਂ, ਕਿੰਨਾ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ।
ਡਬਲ PTO ਆ ਵੀਰੇ, ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਵੀਰ ਦੇ ਦੱਸਣ ਮੁਤਾਬਕ, ਡਬਲ PTO ਹੈ ਨਾ?
ਹਾਂਜੀ ਵੀਰੇ, ਟਰੈਕਟਰ ਦੇ ਅੱਗੋਂ ਕਿਤੇ ਨਹੀਂ ਰੰਗ ਹੈਗਾ ਵੀਰੇ, ਨਾ ਬਾਡੀ ਲਾਈਨ ਤੇ ਰੰਗ ਆ, ਮਾੜਾ ਮੋਟਾ ਮਗਰੈੜਾਂ ਦੀ ਟੱਚਿੰਗ ਫਚਿੰਗ ਹੋ ਸਕਦੀ ਹੈ ਵੀਰੇ।
ਠੀਕ ਹੈ ਜੀ। ਠੀਕ ਹੈ ਜੀ ਬਾਈ। ਤੇ ਰੇਟ ਬਾਈ ਇਹਦਾ?
ਠੀਕ ਹੈ ਜੀ। ਇਹਦਾ ਵੀਰੇ 4,70,000 ਰੁਪਿਆ।
ਸਿਰਫ ਹੀ 4,70,000 ਤੁਹਾਨੂੰ ਬਾਈ ਜੌਂਡੀਅਰ ਦਾ ਮਾਲਕ ਬਣਾ ਦੇਣਾ ਆਪਾਂ। 5310 ਆ। ਤੇ ਬਾਈ ਦੂਜੇ ਨਾਮ ਆ ਇਹ ਟਰੈਕਟਰ?
ਵੀਰੇ ਪਹਿਲੇ ਨਾ।
ਪਹਿਲੇ ਨਾਮ ਟਰੈਕਟਰ ਹੈਗਾ, 5310 ਆ, ਸਿਰਫ ਹੀ 4 ਲੱਖ ਤੇ 4 ਲੱਖ ਤੇ 4,70,000 ਰੁਪਏ ਡਿਮਾਂਡ ਆ।
4,70,000।
ਮੌਕੇ ਤੇ ਮਾਨਤਾਨ ਵੀਰ ਕਹਿੰਦਾ ਆਪਾਂ ਥੋੜਾ ਬਹੁਤ ਕਰਾਂਗੇ ਬਾਈ।
ਕਰਾਂਗੇ ਵੀਰੇ, ਜ਼ਰੂਰ ਕਰਾਂਗੇ।
ਠੀਕ ਹੈ ਜੀ ਬਾਈ। ਆਜੋ ਬਾਈ, ਹੁਣ ਅਗਲਾ ਟਰੈਕਟਰ ਤੁਹਾਨੂੰ ਦਿਖਾ ਦਿੰਨੇ ਆਪਾਂ। ਤੇ ਬਾਈ ਕੰਡੀਸ਼ਨ ਸਾਰੇ ਟਰੈਕਟਰ ਦੀ ਨਵੀਂ ਕੰਡੀਸ਼ਨ ਪਈ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ। ਸੋਨਾਲੀਕਾ 60 ਆ। ਵੀਰ ਤੋਂ ਆਪਾਂ ਸਾਰੀ ਡਿਟੇਲ ਲੈਣਾ ਬਈ। ਇਹਦਾ ਮਾਡਲ ਵਗੈਰਾ ਬਾਈ?
ਇਹ ਵੀਰੇ ਮਾਡਲ ਹੈਗਾ 1।
ਠੀਕ ਹੈ ਜੀ, 2001 ਮਾਡਲ ਆ।
ਕੰਪਨੀ ਦਾ ਪਾਵਰ ਹੋਇਆ ਵਾ ਵੀਰੇ, ਕੰਪਨੀ ਦਾ ਹੀ ਡਿਸਟ੍ਰੀਬਿਊਟਰ ਆ, ਕੰਪਨੀ ਦਾ ਹੀ PTO ਆ, ਸਾਰਾ ਕੁਝ ਕੰਪਨੀ ਵੱਲੋਂ ਆ ਵੀਰੇ, ਜਿੰਨਾ ਵੀ ਟਰੈਕਟਰ ਤੇ ਹੋਇਆ ਵਾ।
ਠੀਕ ਹੈ ਵੀਰੇ। ਠੀਕ ਹੈ ਜੀ। ਠੀਕ, ਓਰੀਜਨਲ ਆ ਟਰੈਕਟਰ ਸਾਰਾ।
ਬਾਕੀ ਸਾਰਾ ਓਰੀਜਨਲ ਆ ਵੀਰੇ, ਕਿਉਂਕਿ ਇਹ ਪਾਵਰ ਨਹੀਂ ਆਉਂਦੇ ਸੀਗੇ, ਪਰ ਇਹ ਬਾਅਦ ਚੋਂ ਕੰਪਨੀ ਚੋਂ ਪਾਵਰ ਕਰਾਇਆ ਹੋਇਆ।
ਠੀਕ, ਪਾਵਰ ਸਟੀਅਰਿੰਗ ਟਰੈਕਟਰ ਆ ਨਾ, ਕਰਵਾਇਆ ਵਾ।
ਹਾਂਜੀ ਵੀਰੇ, ਇਹ 90 ਤੋਂ 95 ਪੈਸੇ ਟਾਇਰ ਨੇ ਵੀਰੇ ਟਰੈਕਟਰ ਦੇ।
ਅਜੇ ਵੀਰੇ ਦਿਖਾ ਦੇ ਮਾੜਾ ਜਿਹਾ ਆਪਾਂ। ਠੀਕ ਹੈ, 90 ਤੋਂ 95 ਪੈਸੇ ਟਰੈਕਟਰ ਦੇ ਟਾਇਰ ਪਏ ਆ। ਕੰਡੀਸ਼ਨ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ ਦੀ। ਸਾਰੇ ਟਰੈਕਟਰ ਆਪਾਂ ਜਿਵੇਂ ਤੁਹਾਨੂੰ ਦੱਸਿਆ ਸ਼ੋਰੂਮ ਕੰਡੀਸ਼ਨ ਆ ਵੀਰ ਕੋਲੇ। ਤੇ ਵੀਰ ਆਪਾਂ ਇਹਦਾ ਰੇਟ ਕੀ ਆ?
ਇਹਦਾ ਰੇਟ ਹੈਗਾ ਵੀਰੇ 2,35,000।
ਠੀਕ ਹੈ ਜੀ, 2,35,000 ਰੁਪਇਆ ਟਰੈਕਟਰ ਦੀ ਡਿਮਾਂਡ ਆ। ਮੌਕੇ ਤੇ ਮਾਨਤਾਨ ਵੀਰ ਕਹਿੰਦਾ ਆਪਾਂ ਥੋੜਾ ਬਹੁਤਾ ਕਰ ਦਿਆਂਗੇ। ਸਾਰੇ ਟਰੈਕਟਰਾਂ 'ਚ ਵੀਰੇ ਹਨਾ ਮਾਨਤਾਨ ਹੋ ਜਾਊਗਾ ਥੋੜਾ ਬਹੁਤਾ।
ਹਾਂ ਵੀਰੇ, ਸਾਰੇ ਟਰੈਕਟਰਾਂ 'ਚ ਮਾਨਤਾ।
ਠੀਕ ਹੈ, 95 ਪੈਸੇ ਟਾਇਰ ਆ, ਕੰਪਨੀ ਦੇ ਟਾਇਰ ਆ ਬਾਈ ਹਨਾ।
ਹਾਂ ਵੀਰੇ।
ਕੰਡੀਸ਼ਨ ਤੁਸੀਂ ਚੈੱਕ ਕਰੋ, ਮਗਰੈੜਾਂ ਵਗੈਰਾ ਤੇ ਜਮਾ ਨਾ ਰੰਗ ਦਾ ਰੰਗ ਪੇਂਟ, ਮਾੜਾ ਮੋਟਾ ਟੱਚਿੰਗ ਫਚਿੰਗ ਹੋਈ ਵੀ ਟਰੈਕਟਰ ਦੀ, ਬਿਲਕੁਲ ਓਕੇ ਓਰੀਜਨਲ ਟਰੈਕਟਰ ਆ ਨਾ ਬਾਈ।
ਹਾਂਜੀ ਵੀਰੇ।
ਤੇ ਬਾਈ ਅੱਗੇ ਆ ਜਾਓ ਵੀਰੇ, 855 ਬਾਰੇ ਗੱਲਬਾਤ ਕਰਦੇ ਆ ਵੀਰ ਨਾਲ ਆਪਾਂ। ਆ ਜਾਓ ਬਾਈ। ਇਹਦੇ ਤਾਂ ਪਹਿਲਾਂ ਟਾਇਰ ਹੀ ਤੁਹਾਨੂੰ ਦਿਖਾ ਦੀ ਕਿੰਨੇ ਨਵੇਂ ਟਾਇਰ ਆ, ਬਿਲਕੁਲ ਨਵੇਂ ਟਾਇਰ ਆ ਬਾਈ ਇਹਦੇ।
ਵੀਰੇ ਮੂਹਰਲੇ ਬਿਲਕੁਲ ਨਵੇਂ ਆ, ਮਗਰਲੇ ਟਾਇਰ ਇਹਦੇ ਨਾਲ ਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਕੰਡੀਸ਼ਨ ਚੈੱਕ ਕਰੋ ਤੁਸੀਂ ਟਰੈਕਟਰ ਦੀ, ਇੰਨਾ ਸੋਹਣਾ ਟਰੈਕਟਰ ਤੁਹਾਨੂੰ ਬਾਈ ਕਿਤੋਂ ਨਹੀਂ ਮਿਲਣਾ।
ਕੰਡੀਸ਼ਨ ਤੁਹਾਨੂੰ ਦਿਖਾ ਦੀ ਨਾ ਟਰੈਕਟਰ ਦੀ ਆਪਾਂ, ਤੁਸੀਂ ਕਹਿਣਾ ਵੀਰੇ ਨਵਾਂ ਟਰੈਕਟਰ ਹੀ ਕਢਵਾਇਆ ਏਜੰਸੀ ਚੋਂ। ਬਿਲਕੁਲ ਨਵੇਂ ਪਏ ਟਾਇਰ, ਅਗਲੇ ਵੱਡੇ ਪਾਏ ਹੋਏ ਜਹਾਜੀ ਟਾਇਰ ਹੈ ਨਾ ਬਾਈ?
ਇਹ ਵੀ ਵੀਰੇ ਨਾਲ ਦੇ ਸੀਗੇ, ਜਦੋਂ ਆਪਾਂ ਲੈ ਕੇ ਆਂਦਾ ਆਪਾਂ ਹੀ ਬਦਲਾਏ ਨੇ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ, ਇਹ ਮਾਡਲ ਹੈਗਾ ਵੀਰੇ 18,
ਤੇ ਵੀਰੇ ਦਾ ਮਾਡਲ? ਠੀਕ ਹੈ, 2018 ਮਾਡਲ ਆ। ਟਾਇਰ ਵਗੈਰਾ ਤੁਸੀਂ ਕੰਡੀਸ਼ਨ ਚੈੱਕ ਕਰੋ, ਪਹਿਲੇ ਨਾਮ ਦਾ ਟਰੈਕਟਰ ਆ, ਕੰਡੀਸ਼ਨ ਚੈੱਕ ਕਰੋ ਤੁਸੀਂ ਪਹਿਲਾਂ।
ਪਹਿਲੇ ਨਾਮ ਆ ਵੀਰੇ ਟਰੈਕਟਰ।
ਫਾਈਬਰ ਹੁੱਡ ਵਗੈਰਾ ਲੱਗੀ ਵੀ ਆ, ਵੱਡੀ ਲਾਈਟ ਵਗੈਰਾ, ਪੂਰੀ ਫੁੱਲ ਮੋਡੀਫਿਕੇਸ਼ਨ ਟਰੈਕਟਰ ਦੀ ਹੋਈ ਵੀ ਆ, ਪੂਰਾ full okay, reverse PTO, power steering ਆ ਟਰੈਕਟਰ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਬਾਈ, ਹਨਾ?
ਹਾਂਜੀ ਪੂਰੀ ਵੀਰੇ, PB 2 ਨੰਬਰ ਆ ਵੀਰੇ, ਪਹਿਲੇ ਨਾਮ ਟਰੈਕਟਰ ਆ।
ਠੀਕ ਹੈ, ਠੀਕ ਹੈ, ਪੰਜਾਬ ਨੰਬਰ ਦੇ ਟਰੈਕਟਰ ਹੈ ਵੀਰ ਕੋਲੇ ਸਾਰੇ ਨਾ।
ਹਾਂ ਵੀਰੇ, ਸਾਰੇ ਪੰਜਾਬ ਨੰਬਰ।
ਤੇ ਠੀਕ ਹੈ ਬਾਈ, ਇਹਦਾ ਰੇਟ?
ਇਹਦਾ ਰੇਟ ਹੈਗਾ 5,60,000 ਰੁਪਏ।
ਠੀਕ ਹੈ ਜੀ, 5,60,000 ਰੁਪਏ ਤੁਹਾਨੂੰ ਸਵਰਾਜ 855 ਦੇ ਦੇਣਾ, ਬਿਲਕੁਲ ਨਵਾਂ ਹੀ ਪਿਆ ਬਾਈ ਜੀ। ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ ਟਰੈਕਟਰ ਦੀ। ਹਾਂਜੀ ਬਾਈ ਜੀ, ਅੱਗੇ ਆਪਾਂ ਟਰੈਕਟਰ ਬਾਰੇ ਗੱਲਬਾਤ ਕਰਦੇ ਹਾਂ। ਸਵਰਾਜ 855 XM tractor ਆ ਬਾਈ। ਬਾਈ, ਇਹਦਾ ਮਾਡਲ ਵਗੈਰਾ ਕੀ ਆ?
ਇਹ ਵੀਰੇ ਸਾਈਡ ਗੇਅਰ ਆ, ਠੀਕ ਆ, 12 ਮਾਡਲ ਟਰੈਕਟਰ ਆ, 50 ਪੈਸੇ ਟਾਇਰ ਨੇ ਟਰੈਕਟਰ,
ਠੀਕ ਹੈ ਜੀ, ਠੀਕ ਹੈ, 2012 ਮਾਡਲ ਟਰੈਕਟਰ ਆ ਬਾਈ, 50 ਤੋਂ 55 ਪੈਸੇ ਟਰੈਕਟਰ ਦੇ ਟਾਇਰ ਪਏ ਆ, ਕੰਪਨੀ ਦੇ ਟਾਇਰ ਆ।
ਪਾਵਰ ਸਟੀਅਰਿੰਗ ਆ ਵੀਰੇ।
ਠੀਕ ਹੈ ਜੀ, ਪਾਵਰ ਸਟੀਅਰਿੰਗ ਆ। 3,40,000 ਰੁਪਏ ਟਰੈਕਟਰ ਦੀ ਡਿਮਾਂਡ ਆ। ਮੌਕੇ ਤੇ ਮਾਨਤਾਨ ਬਾਈ ਥੋੜਾ ਬਹੁਤਾ ਕਰ ਦੇਣਗੇ ਨਾ ਵੀਰੋ ਨੇ।
ਹਾਂ ਵੀਰੇ, ਜ਼ਰੂਰ ਕਰਾਂਗੇ।
ਤੇ ਇੰਜਨ ਗੇਅਰ ਪੱਖੋਂ ਟਰੈਕਟਰ ਪੂਰਾ ਫੁੱਲ ਨਵੀਂ ਕੰਡੀਸ਼ਨ ਦਾ, ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ ਟਰੈਕਟਰ ਦੀ। ਸਵਰਾਜ 855 XM ਆ ਟਰੈਕਟਰ ਨਾ ਬਾਈ, ਪੂਰੀ ਫੁੱਲ ਓਕੇ ਰਿਪੋਰਟ ਆ, ਵਧੀਆ ਰਿਪੋਰਟ ਦੇ ਸਾਰੇ ਟਰੈਕਟਰ ਨਵੀਂ ਕੰਡੀਸ਼ਨ ਦੇ ਹੁੰਦੇ ਵੀਰ ਕੋਲੇ। ਤੇ ਅੱਗੇ ਬਾਈ ਜੀ ਆ ਗੱਲ ਕਰਦੇ ਆਪਾਂ ਸਵਰਾਜ 960 ਬਾਰੇ। ਤੇ ਬਾਈ ਜੀ ਇਹਦਾ ਮਾਡਲ ਵਗੈਰਾ?
ਇਹ ਵੀਰੇ 17 ਮਾਡਲ ਆ, PB 06 number ਆ,
ਠੀਕ ਹੈ ਜੀ, ਠੀਕ ਹੈ ਜੀ, 2017 ਮਾਡਲ ਆ, ਪੰਜਾਬ ਨੰਬਰ ਦੇ ਟਰੈਕਟਰ ਆ, ਸਾਰੇ ਟਰੈਕਟਰ ਹੀ ਪੰਜਾਬ ਨੰਬਰ ਤੇ ਲਗਭਗ ਵੀਰ ਕੋਲੇ। 2017 ਮਾਡਲ ਆ, ਸਵਰਾਜ 960 ਆ, ਫਾਈਬਰ ਦੀ ਹੁੱਡ ਵਗੈਰਾ ਟਰੈਕਟਰ ਤੇ ਲੱਗੀ ਹੋਈ ਹੈ ਨਾ ਬਾਈ?
ਨਾਲ ਦੇ ਟਾਇਰ ਨੇ ਵੀਰੇ ਟਰੈਕਟਰ ਦੇ।
ਠੀਕ ਹੈ ਜੀ,
ਟਰੈਕਟਰ ਦੀ ਤੁਸੀਂ ਸੀਲ ਚੈੱਕ ਕਰ ਸਕਦੇ ਹੋ, ਹਲੇ ਤੱਕ ਜਿਹੜੀ ਏਜੰਸੀ ਵੱਲੋਂ ਸੀਲ ਆਉਂਦੀ ਆ ਨਾ, ਜਿਹੜੀ ਏਜੰਸੀ ਵੱਲੋਂ ਸੀਲ ਆਉਂਦੀ ਆ ਵੀਰੇ, ਇਹ ਵੀ ਨਹੀਂ ਨਿਕਲੀ ਹੋਈ।
ਚੈੱਕ ਕਰਵਾ ਦਿਓ ਬਾਈ, ਆਜੋ। ਠੀਕ, ਬਿਲਕੁਲ ਓਰੀਜਨਲ ਸੀਲ ਆ ਬਾਈ ਟਰੈਕਟਰ, ਸਾਰਾ ਟਰੈਕਟਰ ਬਿਲਕੁਲ ਓਰੀਜਨਲ ਪਿਆਗਾ, ਕਿਤੇ ਕੋਈ ਟੱਚਿੰਗ ਫਚਿੰਗ ਨਹੀਂ, ਸਾਰਾ ਟਰੈਕਟਰ ਬਿਲਕੁਲ ਓਕੇ ਸ਼ੋਰੂਮ ਕੰਡੀਸ਼ਨ ਪਿਆਗਾ। ਨਾਲ ਦੇ ਟਾਇਰ ਪਏ ਟਰੈਕਟਰ ਦੇ, ਗੁਡੀਅਰ ਕੰਪਨੀ ਦੇ ਟਾਇਰ ਆਗੇ, ਇੰਜਨ ਗੇਅਰ ਪੱਖੋਂ ਪੂਰੀ ਫੁੱਲ ਗਾਰੰਟੀ ਹੈ, ਪੰਜਾਬ ਨੰਬਰ ਐਂਡ ਸ਼ੋਰੂਮ ਕੰਡੀਸ਼ਨ। ਬਾਈ ਇਹਦਾ ਰੇਟ?
ਇਹਦਾ ਰੇਟ ਹੈਗਾ ਵੀਰੇ 4,90,000।
4,90,000 ਰੁਪਏ ਟਰੈਕਟਰ ਦੀ ਡਿਮਾਂਡ ਆ ਬਾਈ। ਮੌਕੇ ਤੇ ਪੂਰਾ ਵਧੀਆ ਮਾਨਤਾਨ ਵੀਰਾਂ ਨੇ ਕਰ ਦੇਣਗੇ। ਇੰਨੀ ਘੱਟ ਰੇਟ ਤੇ ਬਾਈ ਤੁਹਾਨੂੰ ਇੰਨਾ ਸਾਫ਼ ਕੰਡੀਸ਼ਨ ਦਾ ਟਰੈਕਟਰ ਨਹੀਂ ਮਿਲਣਾ। ਸਵਰਾਜ 960 ਆ ਬਾਈ, ਪੰਜਾਬ ਨੰਬਰ ਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ ਦੀ, ਵੀਰੇ ਚੈੱਕ ਕਰਵਾ ਦਿਆ ਕਰੋ ਕੰਡੀਸ਼ਨ ਟਰੈਕਟਰ ਦੀ ਸਾਰੇ ਦੀ। Reverse PTO, power steering, fibre hood ਵਗੈਰਾ ਟਰੈਕਟਰ ਤੇ ਲੱਗੀ ਹੋਈ ਆ, ਸਾਰਾ ਟਰੈਕਟਰ ਐਨ ਸ਼ੋਰੂਮ ਕੰਡੀਸ਼ਨ ਪਿਆ ਬਾਈ। ਤੇ ਵੀਰੇ ਅੱਗੇ ਗੱਲਬਾਤ ਕਰਦੇ ਆ ਜੌਂਡੀਅਰ 5405 ਬਾਰੇ। ਪਹਿਲਾਂ ਤਾਂ ਬਾਈ ਇਹਦਾ ਮਿਊਜ਼ਿਕ ਸਿਸਟਮ ਚੈੱਕ ਕਰੋ, ਪੂਰਾ ਵੱਡਾ ਤੇ ਇਹਦੇ ਮਿਊਜ਼ਿਕ ਸਿਸਟਮ ਲੱਗਿਆ ਵਾ, ਫਾਈਬਰ ਹੁੱਡ ਵਗੈਰਾ ਟਰੈਕਟਰ ਦੇ ਐਨ ਮੋਡੀਫਿਕੇਸ਼ਨ ਪੂਰੀ ਫੁੱਲ ਹੋਈ ਹੋਈ ਹੈ ਟਰੈਕਟਰ ਦੀ। ਬਾਈ ਇਹਦਾ ਮਾਡਲ ਵਗੈਰਾ ਕੀ ਆ?
ਇਹ ਵੀਰੇ 20 ਮਾਡਲ ਆ,
ਠੀਕ ਹੈ, 2020 ਮਾਡਲ ਆ।
90 ਤੋਂ 95 ਪੈਸੇ ਟਾਇਰ ਨਾਲ ਦੇ ਨੇ ਵੀਰੇ।
ਠੀਕ ਹੈ, ਨਾਲ ਦੇ ਟਾਇਰ 90 ਤੋਂ 95 ਪੈਸੇ ਟਰੈਕਟਰ ਦੇ ਟਾਇਰ ਆ ਬਾਈ, ਚੈੱਕ ਕਰ ਸਕਦੇ ਹੋ ਕੰਡੀਸ਼ਨ ਤੁਸੀਂ ਟਰੈਕਟਰ ਦੀ।
ਤੇ ਬਾਈ
ਟੌਪ ਵਾਲਾ ਮਾਡਲ ਆ ਵੀਰੇ।
ਠੀਕ ਹੈ ਜੀ, ਟੌਪ ਮਾਡਲ ਹੈ ਨਾ।
ਤੇ ਟਰੈਕਟਰ ਤੇ ਕਿਤੇ ਕਲਮ ਦਾ ਨਿਸ਼ਾਨ ਦਿਖਾ ਦੇ ਕੋਈ, ਮੁਫਤ ਦੇ ਦਿਆਂਗੇ ਵੀਰੇ, ਕੱਲੇ ਡਰਾਈਵਰ ਨੂੰ ਤੇ ਹੁੱਕ ਨੂੰ ਛੱਡ ਕੇ।
ਠੀਕ ਹੈ, ਠੀਕ ਹੈ।
ਠੀਕ ਹੈ ਵੀਰੇ।
ਸਾਰਾ ਟਰੈਕਟਰ ਐਨ ਸਾਫ ਕੰਡੀਸ਼ਨ ਦਾ, ਕਿਤੇ ਕੋਈ ਰੰਗ ਪੇਂਟ ਨਹੀਂ, ਨਾਲ ਦਾ ਰੰਗ ਪੇਂਟ ਆ ਟਰੈਕਟਰ ਦੇ। ਬਾਈ, ਕਿੰਨੇ ਘੰਟੇ ਚੱਲਿਆ ਟਰੈਕਟਰ ਇਹ?
ਇਹ ਸਿਰਫ ਹੀ ਵੀਰੇ 13 ਤੋਂ 1400 ਘੰਟਾ ਚੱਲਿਆ ਬੇਟਾ।
ਠੀਕ ਹੈ, ਸਿਰਫ ਹੀ 1300 ਤੋਂ 1400 ਘੰਟਾ ਟਰੈਕਟਰ ਚੱਲਿਆ ਵਾ। ਤੇ ਡਿਮਾਂਡ ਬਾਈ ਇਹਦੀ?
ਇਹਦੀ ਵੀਰੇ ਡਿਮਾਂਡ ਹੈਗੀ ਆ 7,70,000।
7,70,000 ਰੁਪਇਆ ਟਰੈਕਟਰ ਦੀ ਡਿਮਾਂਡ ਆ, ਮੌਕੇ ਤੇ ਮਾਨਤਾਨ ਹੋ ਜਾਊਗਾ। ਸਾਰੇ ਟਰੈਕਟਰ ਤੁਸੀਂ ਇੱਕ ਵਾਰੀ ਫੇਰ ਚੈੱਕ ਕਰਵਾ ਦੇਣਾ ਵੀਰ ਨੂੰ ਕਹਿ ਕੇ ਆਪਾਂ। ਵੀਰੇ, ਸਾਰੇ ਟਰੈਕਟਰਾਂ ਦੀ ਨਿਗਾਹ ਕਰਵਾ ਦੇ ਸਾਰੇ ਵੀਰਾਂ ਨੂੰ। ਕੰਡੀਸ਼ਨ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਟਰੈਕਟਰਾਂ ਦੀ ਸ਼ੋਰੂਮ ਕੰਡੀਸ਼ਨ ਆ। ਪਿੰਡ deepgarh, 9592301118 ਵੀਰ ਦਾ ਮੋਬਾਈਲ ਨੰਬਰ ਆ। ਬਾਕੀ ਸਾਰੇ ਮੋਬਾਈਲ ਨੰਬਰ ਲੈ ਕੇ ਤੁਸੀਂ ਨਾ ਸਾਰੀ ਡਿਟੇਲ ਤੁਸੀਂ ਵੀਰ ਤੋਂ ਲੈ ਸਕਦੇ ਹੋ। 9592300118 ਵੀਰ ਦਾ ਮੋਬਾਈਲ ਨੰਬਰ ਆ, ਪਿੰਡ deepgarh, ਜ਼ਿਲ੍ਹਾ ਬਰਨਾਲਾ। ਕੰਡੀਸ਼ਨ ਵਗੈਰਾ ਸਾਰੇ ਟਰੈਕਟਰਾਂ ਦੀ ਬਿਲਕੁਲ ਨਵੀਂ ਪਈ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਤੇ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਧੰਨਵਾਦ ਜੀ।